ਚਲੋ ਖੇਡੋ ਕੰਗਣਾ। ਲਓ ਜੀ, ਚੱਕੋ ਖੇਡੋ।
ਕਰੋ ਬਈ ਸ਼ੁਰੂ। ਉਹ ਆਰਾਮ ਨਾਲ, ਕੁੜੀ ਦੇ ਹੱਥ ਨਾਲ ਮਰੋੜਦੀ।
ਜੇ ਮੇਰੇ ਕਰਮਾਂ ਦਾ ਥੋੜਾ ਬਹੁਤਾ ਪੈਸਾ ਹੈਗਾ ਨਾ ਤੁਹਾਡੇ ਕੋਲੇ ਤਾਂ ਜਮਾ ਕਰ ਲਓ, ਆਪਦੇ ਜਵਾਕਾਂ ਦੇ ਕੰਮ ਆਊਗਾ, ਆਪਣੇ ਕੰਮ ਆਊਗਾ। ਆਹ ਸ਼ਰੀਕਾਂ ਨੇ ਤੁਹਾਨੂੰ ਰੋਟੀ ਨਹੀਂ ਪੁੱਛਣੀ, ਆਖਰ ਨੂੰ ਉਹੀ ਪੈਸਾ ਕੰਮ ਆਊਗਾ, ਉਹੀ ਤੁਹਾਡੀ ਘਰ ਵਾਲੀ ਕੰਮ ਆਊਗੀ।
ਉਹ ਬਾਈ ਮੈਂ ਮੰਨਦਾ ਕੰਮ ਆਊਗੀ, ਹੁਣ ਮੈਨੂੰ ਇਹ ਦੱਸ, ਜੇ ਹੁਣ ਵਿਆਹ ਹੋਇਆ ਉਹਨਾਂ ਦਾ, ਜੇ ਮੈਂ ਆਪਣੇ ਫਰਜ਼ ਨਹੀਂ ਪੂਰੇ ਕਰੂੰਗਾ ਹੋਰ ਕੌਣ ਕਰੂਗਾ?
ਐਂ ਕਰਦਾ ਹੁੰਦਾ ਕੋਈ ਫਰਜ਼ ਪੂਰੇ? ਨਾ ਮੈਨੂੰ ਹੀ ਪਤਾ ਵਿਆਹਾਂ ਸ਼ਾਹਾਂ ਦਾ ਸਾਰਾ ਪਤਾ ਵੀ ਰਸਮ ਰਿਵਾਜ ਕਿਵੇਂ ਹੁੰਦੇ ਨੇ, ਕਿਵੇਂ ਦੇਣ ਲੈਣ ਹੁੰਦਾ ਹੈਗਾ, ਪਰ ਤੂੰ ਤਾਂ ਆਪਦੀ ਕਹਿੰਦੇ ਨੀ ਹੁੰਦੇ ਆਪਦੇ ਤੋਂ ਉੱਪਰ ਦੀ ਹੋ ਕੇ ਚੱਲਦਾਗਾ ਵੀ ਹਾਂ ਮੇਰੇ ਕੋਲ ਬਹੁਤ ਪੈਸਾ ਹੈਗਾ, ਐਂ ਦਿਖਾਉਣਾ ਲੋਕਾਂ ਨੂੰ।
ਉਹ ਦਿਖਾਣ ਦੀ ਗੱਲ ਨਹੀਂ ਹੁੰਦੀ ਹੈਗੀ, ਉਹ ਵਿਚਾਰੇ ਦੇ ਜਿਹੜੇ ਲਾਡ ਚਾਅ ਨੇ ਉਹ ਤਾਂ ਪੂਰੇ ਕਰਨੇ ਨੇ। ਰੋਜ਼ ਰੋਜ਼ ਥੋੜੀ ਕੰਮ ਹੁੰਦਾ ਆ, ਨਾ ਰੋਜ਼ ਵਿਆਹ ਹੋਣਾ ਤੇ ਨਾ ਰੋਜ਼ ਇਹੋ ਜਿਹੇ ਕੰਮ ਹੋਣੇ ਨੇ।
ਨਾ ਮੈਨੂੰ ਇੱਕ ਗੱਲ ਦੱਸ, ਜਵਾਬ ਦੇ ਮੈਨੂੰ, ਜਦੋਂ ਆਪਾਂ ਉਹ ਕੁੜੀ ਨੂੰ ਵਿਆਹੁਣ ਗਏ ਸੀ ਉਹਨਾਂ ਦੇ ਘਰਦਿਆਂ ਨੂੰ ਚੱਜ ਦੀ ਰੋਟੀ ਤੱਕ ਤਾਂ ਸਰੀ ਨਹੀਂ, ਤੈਨੂੰ ਛਾਪਾਂ ਛੱਲੇ ਦਾ ਕੀ ਪਾਉਣੇ ਨੇ? ਮੈਨੂੰ ਵੀ ਕੁਛ ਨਹੀਂ ਪਾਇਆ ਹੈਗਾ, ਸੜਿਆ ਹੋਇਆ ਸੂਟ ਦਿੱਤਾ ਜਿਹੜਾ ਨੌਕਰਾਣੀ ਦੇ ਪਾਉਣ ਵਾਲਾ ਵੀ ਨਹੀਂ ਹੈਗਾ।
ਗੱਲ ਸੁਣ ਲੈ ਮੇਰੀ, ਉਦਣੇ ਮੈਂ ਤੈਨੂੰ ਕਿਹਾ ਸੀ ਵੀ ਉਹਨਾਂ ਦੇ ਘਰ ਤੋਂ ਮੈਨੂੰ ਕੁਝ ਨਹੀਂ ਚਾਹੀਦਾ, ਉਹ ਤਾਂ ਵਿਚਾਰੇ ਆਪ ਗਰੀਬ ਬੰਦੇ ਨੇ।
ਫਿਰ ਤੂੰ ਵੀ ਨਾ ਚਕਾ ਨਾ ਚੀਜ਼ਾਂ ਚੱਕ ਚੱਕ ਕੇ ਉਹਨੂੰ ਫੜਾਈ ਜਾਂਦਾ ਹੈਗਾ। ਕੀ ਲਿਆਂਦਾ ਗਾ ਉਹਨੇ ਪਿੱਛੋਂ ਦੱਸ ਮੈਨੂੰ?
ਛੇ ਲਿਆਂਦਾ ਆ।
ਆ ਇੱਕ ਟੈਚੀ ਚੱਕ ਕੇ ਆ ਗਈ ਚਾਰ ਪੰਜ ਸੂਟਾਂ ਵਾਲੀ।
ਮੈਨੂੰ ਇਹ ਦੱਸ, ਤੈਨੂੰ ਕਦੇ ਡਿਮਾਂਡ ਕਰੀ ਆ ਮੈਨੇ ਵੀ ਆਪਣੇ ਪੇਕੇ ਤੋਂ ਆਹ ਚੀਜ਼ ਲੈ ਕੇ ਆ?
ਬਥੇਰਾ ਕੁਛ ਲਿਆ ਕੇ ਦੇਤਾ, ਤੁਹਾਡਾ ਨੀ ਢਿੱਡ ਭਰਦਾ।
ਪਰ ਆਪਣੇ ਮੂੰਹੋਂ ਮੰਗਿਆ ਕੁਝ ਮੈਨੇ? ਮਾਰਦੀਆਂ ਗੱਲਾਂ।
ਮੈਂ ਤੁਹਾਨੂੰ ਇੱਕ ਗੱਲ ਕਹਿਤੀ, ਮੈਂ ਤੁਹਾਨੂੰ ਸਮਝਾ ਸਮਝਾ ਕੇ ਥੱਕ ਗਈ, ਮੇਰੀ ਤਾਂ ਹੋ ਗਈ ਬੇਵਾਹ ਹੁਣ, ਮੈਂ ਤਾਂ ਰਹਿਣਾ ਨਹੀਂ ਹੈਗਾ ਇੱਥੇ, ਮੈਂ ਤਾਂ ਚੱਲੀ ਆ ਪੇਕਿਆਂ।
ਯਾਰ ਤੈਨੂੰ ਨਹੀਂ ਮੈਂ ਕੋਈ ਕਮੀ ਆਣ ਦਿੰਦਾ, ਆਪ ਚਾਹੇ ਮੈਂ ਵਿਕ ਜਾ।
ਤੁਸੀਂ ਨਹੀਂ ਮੇਰੀ ਕੋਈ ਗੱਲ ਸਮਝਣੀ, ਮੈਂ ਚੱਲੀ ਆਂ ਆਪਦੇ ਪੇਕੇ, ਰਹੋ ਇਕੱਲੇ ਇੱਥੇ।
ਫਿਰ ਮੇਰੀ ਇੱਕ ਗੱਲ ਸੁਣ ਲਾ, ਜੇ ਤੂੰ ਪੇਕੇ ਜਾ ਰਹੀ ਆ ਨਾ, ਨਾ ਤਾਂ ਮੈਂ ਤੈਨੂੰ ਉੱਥੇ ਲੈਣ ਜਾਵਾਂ। ਜੇ ਤੂੰ ਉਰੇ ਆ ਗਈ ਉਰੇ, ਫਿਰ ਮੈਂ ਅੰਦਰ ਨਹੀਂ ਵੜਨ ਦਿੰਦਾ ਘਰ 'ਚ। ਇੱਕ ਗੱਲ ਮੇਰੀ ਖਾਨੇ ਵੱਲ ਨਹੀਂ, ਠੀਕ ਹੈ ਨਾ?
ਵੈਸੇ ਇੱਕ ਗੱਲ ਤਾਂ ਹੈ, ਮੈਂ ਤੁਹਾਡੇ ਨਾਲ ਨਾਰਾਜ਼ ਆ। ਮੈਨੂੰ ਘਰ 'ਚ ਸਾਰਿਆਂ ਨੇ ਗਿਫਟ ਦਿੱਤਾ, ਤੁਸੀਂ ਨਹੀਂ ਦਿੱਤਾ ਵਿਆਹ ਦਾ ਕੋਈ ਗਿਫਟ।
ਉਹ ਮੈਨੂੰ ਇਸ ਚੀਜ਼ਾਂ ਦਾ ਹਿਸਾਬ ਕਿਤਾਬ ਨਹੀਂ ਹੈ। ਬਾਕੀ ਕੋਈ ਨਹੀਂ, ਤੂੰ ਹੁਕਮ ਕਰ, ਤੈਨੂੰ ਕੀ ਚਾਹੀਦਾ?
ਪੱਕੀ ਗੱਲ ਹੈ, ਜਿਹੜਾ ਕੁਛ ਵੀ ਮੈਂ ਕਹੂੰਗੀ ਉਹ ਤੁਸੀਂ ਮੈਨੂੰ ਗਿਫਟ 'ਚ ਦਿਓਗੇ?
ਹਾਂ ਹਾਂ, ਪੱਕੀ ਗੱਲ ਹੈ।
ਮੇਰੇ ਘਰ ਦੇ ਹਾਲਾਤ ਨਾ ਬਹੁਤ ਖਰਾਬ ਸੀਗੇ ਤੇ ਇਸ ਕਰਕੇ ਮੇਰੀ ਨਾ ਪੜ੍ਹਾਈ ਵਿੱਚ ਹੀ ਛੁੱਟ ਗਈ। ਮੈਂ ਚਾਹੁੰਦੀ ਹਾਂ ਵੀ ਮੈਂ ਆਪਣੀ ਪੜ੍ਹਾਈ ਨਾ ਅੱਗੇ ਕੰਟੀਨਿਊ ਕਰ ਸਕਾਂ। ਜੇ ਤੁਸੀਂ ਕਹਿੰਦੇ ਹੋ ਤਾਂ ਇਹ ਕਰ ਲਾਂ ਮੈਂ?
ਹਾਂ ਹਾਂ, ਕਿਉਂ ਨਹੀਂ। ਸਮਾਂ ਇਹ ਗੱਲ ਆਪਾਂ ਵੀਰੇ ਨਾਲ ਕਰਾਂਗੇ। ਮੈਂ ਚਾਹੁੰਦਾ ਇਹ ਗੱਲ ਤੂੰ ਆਪ ਵੀਰੇ ਨਾਲ ਕਰੇ ਤੇ ਵੀਰਾ ਤੈਨੂੰ ਕਦੀ ਜਵਾਬ ਨਹੀਂ ਦਊਗਾ ਇਸ ਗੱਲ ਨੂੰ।
ਤੇ ਤੁਹਾਨੂੰ ਤਾਂ ਨਹੀਂ ਕੋਈ ਇਤਰਾਜ਼ ਹੈਗਾ?
ਨਹੀਂ ਨਹੀਂ, ਮੈਨੂੰ ਕਿਉਂ ਇਤਰਾਜ਼ ਹੋਊਗਾ? ਸਮਾਂ ਮੈਨੂੰ ਤਾਂ ਖੁਸ਼ੀ ਹੈ ਕਿ ਤੂੰ ਅੱਗੇ ਹੋਰ ਪੜ੍ਹੇਂਗੀ।
ਚਲੋ, ਤੁਹਾਡਾ ਸਾਥ ਮੇਰੇ ਨਾਲ ਹੈ, ਹੋਰ ਮੈਨੂੰ ਕੀ ਚਾਹੀਦਾ? ਬਾਕੀ ਕੋਈ ਗੱਲ ਨਹੀਂ, ਬਾਈ ਨਾਲ ਮੈਂ ਆਪਣੇ ਆਪ ਗੱਲ ਕਰ ਲਾਂਗੀ। ਪਰ ਭਾਬੀ, ਹੋ ਸਕਦਾ ਉਹਨਾਂ ਨੂੰ ਇਤਰਾਜ਼ ਹੋਵੇ।
ਕੋਈ ਨਹੀਂ, ਚੱਲ ਇੱਕ ਵਾਰ ਤੂੰ ਵੀਰੇ ਨਾਲ ਗੱਲ ਤਾਂ ਕਰ।
ਮੈਂ ਨਾ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਮੈਂ ਆਪਣੇ ਵੱਲੋਂ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਘਰ ਦੇ ਸਾਰੇ ਕੰਮ ਮੈਂ ਦੀਦੀ ਨਾਲ ਮਿਲ ਕੇ ਕਰਾ ਲਾਂਗੀ। ਜਿੰਨਾ ਟਾਈਮ ਬਚਿਆ ਉਹਨੇ 'ਚ ਮੈਂ ਆਪਣੀ ਪੜ੍ਹਾਈ ਕਰ ਲਾਂਗੀ।
ਬਸ ਠੀਕ ਹੈ, ਮੈਨੂੰ ਕੋਈ ਦਿੱਕਤ ਨਹੀਂ। ਦੇਖ ਪ੍ਰੀਤ।
ਚਲੋ ਠੀਕ ਹੈ, ਫਿਰ ਚੱਲੀਏ ਹੁਣ ਆਪਾਂ, ਮੀਂਹ ਇੰਨਾ ਪੈ ਗਿਆ।
ਹੋਰ
ਹੋਰ ਬਾਈ ਕਰੀ ਜਾਂਦਾ ਸੀ ਕੰਮ ਫਿਰ?
ਉਹ ਬਸ ਬਈ ਮਾੜਾ ਖੇਤ ਗੇੜਾ ਮਾਰਨ ਗਿਆ ਸੀ। ਤੈਨੂੰ ਪਤਾ ਮੈਨੂੰ ਤਾਂ ਆਦਤ ਹੈ ਨਹੀਂ ਆ, ਸ਼ਹਿਰੀ ਆਪਣੇ ਆਪ ਕਰੀ ਜਾਂਦਾ, ਪਰ ਔਖਾ ਲੱਗਦਾ ਬਈ ਇੰਨੇ ਟਾਈਮ ਬਾਅਦ ਕੰਮ ਕਰਨਾ।
ਚੱਲ ਹੁਣ ਆਦਤ ਪਾ ਲੈ ਨਾ, ਸ਼ੈਰੀ ਦਾ ਵੀ ਵਿਆਹ ਹੋ ਗਿਆ, ਮੂਲੀ ਅੱਡ ਤੇ ਪੱਤੇ ਅੱਡ।
ਉਹ ਬਈ ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਬਹੁਤ ਸਾਊ ਕੁੜੀ ਆ।
ਸਾਰੀਆਂ ਕੁੜੀਆਂ ਬਾਈ ਵਿਆਹ ਤੋਂ ਪਹਿਲਾਂ ਹੀ ਸਾਊ ਹੁੰਦੀਆਂ ਨੇ, ਸਹੁਰੇ ਆ ਕੇ ਇਹਨਾਂ ਨੂੰ ਕੀ ਹੋ ਜਾਂਦਾ ਪਤਾ ਹੀ ਨਹੀਂ ਲੱਗਦਾ, ਕਦੋਂ ਗਊ ਤੋਂ ਇਹ ਸ਼ੇਰਨੀਆਂ ਬਣ ਜਾਂਦੀਆਂ ਨੇ।
ਉਹ ਚੱਲ ਯਾਰ ਛੱਡ, ਹੁਣ ਤੂੰ ਮੇਰੇ ਨਾਲ ਕੀ ਲੜੀ ਜਾਂਦਾ, ਤੂੰ ਕੋਈ ਹੋਰ ਗੱਲਬਾਤ ਸੁਣਾ।
ਜਦੋਂ ਬਾਈ ਇੱਕ ਹੋਵੇ ਘਰ 'ਚ ਉਹਦਾ ਸਰ ਜਾਂਦਾ, ਜਦੋਂ ਦੋ ਹੋ ਜਾਂਦੀਆਂ ਫਿਰ ਤਾਂ ਘਰ ਵਿੱਚ ਮੱਲੋ ਮੱਲੀ ਰੌਲਾ ਪੈ ਜਾਂਦਾ, ਚਾਹੇ ਤੂੰ ਆਪ ਦੇਖ ਲਈ। ਉਹ ਯਾਰ ਪਾਰਟੀ ਦਾ ਦੇ ਦੋ, ਤੁਸੀਂ ਤਾਂ ਬਹੁਤ ਸਸਤੇ ਸਾਰ ਲਿਆ, ਇੰਨੀ ਵੀ ਬਚਤ ਨਹੀਂ ਕਰੀਦੀ ਹੁੰਦੀ।
ਉਹ ਤੂੰ ਤਾਂ ਕਹਿੰਦਾ ਸਾਡੇ ਘਰੇ ਕਲੇਸ਼ ਪਵੇ, ਤੇ ਹੁਣ ਮੇਰੇ ਤੋਂ ਪਾਰਟੀ ਮੰਗ ਰਹੇ ਆ।
ਕਲੇਸ਼ ਤਾਂ ਚੱਲਦੇ ਰਹਿੰਦੇ ਆ ਬਾਈ, ਮੁੰਡਾ ਵਿਆਹ ਹੈ, ਪਾਰਟੀ ਦੇਣੀ ਤਾਂ ਬਣਦੀ ਉਹ ਹੈ।
ਉਹ ਯਾਰ ਮੈਂ ਤਾਂ ਮਜ਼ਾਕ ਕਰਦਾ ਸੀ, ਉਹ ਤੇਰੇ ਵਾਸਤੇ ਤਾਂ ਕੋਈ ਵਧੀਆ ਪਾਰਟੀ ਪਲਾਨ ਕਰੂੰਗਾ, ਤੂੰ ਕਾਹਨੂੰ ਫਿਕਰ ਕਰਦਾ ਆ?
ਚਲੋ ਠੀਕ ਹੈ ਬਾਈ, ਫਿਰ ਮੈਂ ਵੀ ਖੇਤ ਗੇੜਾ ਮਾਰਿਆ ਵਾਂ।
ਹਾਂ ਚੱਲ ਕੋਈ ਨਹੀਂ ਮਾਰਿਆ।
ਠੀਕ ਹੈ।
ਬੜੇ ਖਰਾਬ ਹੋ ਤੁਸੀਂ।
ਘੁੰਮਿਆ ਹੀ ਜੋੜੀ?
ਭਾਬੀ ਗੁਰੂ ਘਰ ਗਏ ਸੀ, ਘੁੰਮਣ ਥੋੜੀ ਨਾ ਗਏ ਸੀ।
ਤੂੰ ਨਾ ਬਹੁਤੀਆਂ ਗੱਲਾਂ ਨਾ ਕਰ। ਹੋਇਆ ਨੀ ਤੇਰੇ ਵਿਆਹ ਦਾ ਚਾਅ ਪੂਰਾ ਹਜੇ? ਆ ਪਸ਼ੂਆਂ ਦੀ ਦਵਾਈ ਮੁੱਕੀ ਪਈ ਆ, ਦਵਾਈ ਲੈ ਆ ਜਾ ਕੇ।
ਕੋਈ ਨਹੀਂ, ਮੈਂ ਆਪਣੇ ਦੋਸਤ ਨੂੰ ਕਹਿ ਦਿੰਦਾ, ਉਹ ਲਿਆ ਦੂਗਾ।
ਕਰਤੀਆਂ ਨਾ ਉਹੀ ਕਮਲੀਆਂ ਗੱਲਾਂ। ਕਿਤੇ ਨਹੀਂ ਭੱਜੀ ਜਾਂਦੀ ਇਹ, ਇੱਥੇ ਹੀ ਹੈਗੀ। ਫੇਰ ਕਰ ਲਈ ਗੋਡੇ ਨਾਲ ਗੋਡਾ ਜੋੜ ਕੇ ਗੱਲਾਂ ਜਿਹੜੀਆਂ ਕਰਨੀਆਂ ਤੂੰ। ਨਾ ਦੋਸਤਾਂ ਨੂੰ ਭੇਜਦਾ ਹੈ, ਅਗਲੇ ਦੀ ਕੀ ਤਬਾਰੀ ਹੈ? ਅੱਧੇ ਪੈਸੇ ਉਹ ਆਪਦੇ ਜੇਬ 'ਚ ਪਾ ਦਿੰਦੇ ਨੇ, ਅੱਧੇ ਪੈਸੇ ਦਵਾਈ ਲਿਆਉਂਦੇ ਨੇ। ਤੂੰ ਆਪ ਜਾ ਕੇ ਨੀ ਲਿਆ ਸਕਦਾ?
ਚਲੋ ਮੈਂ ਜਾਨਾ ਲੈ ਕੇ ਆਉਣਾ ਫਿਰ ਤੁਸੀਂ ਜਾ ਕੇ।
ਆਪਦੇ ਘਰ ਦੇ ਕੰਮ ਤਾਂ ਭਾਈ ਆਪ ਹੀ ਕਰਨੇ ਚਾਹੀਦੇ ਨੇ। ਨਾਲੇ ਮੈਂ ਆਪਦੀ ਦਰਾਣੀ ਨਾਲ ਕੁਝ ਗੱਲਾਂ ਕਰਨੀਆਂ ਨੇ, ਇਹਨੂੰ ਵੀ ਘਰ ਦਾ ਕੰਮ ਸਿਖਾਵਾਂ ਮਾੜਾ ਮੋਟਾ, ਘਰ ਦੇ ਤੌਰ ਤਰੀਕੇ ਸਿਖਾਵਾਂ।
ਚਲੋ ਵਧੀਆ ਭਾਬੀ, ਇਹਨੂੰ ਵੀ ਪਤਾ ਲੱਗ ਜੂਗਾ ਘਰ ਦੇ ਤੌਰ ਤਰੀਕਿਆਂ ਬਾਰੇ।
ਸਿਖਾਉਣੇ ਹੀ ਪੈਣਗੇ, ਖਬਰੇ ਘਰਦਿਆਂ ਨੇ ਸਿਖਾ ਕੇ ਭੇਜੀ ਆ ਕਿ ਨਾ।
ਪ੍ਰੀਤ ਮੇਰੀ ਇੱਕ ਮਿੰਟ ਗੱਲ ਸੁਣੋਗੇ?
ਕਿਉਂ, ਕੀ ਗੱਲ ਕਰਨੀ ਹੈ ਤੂੰ ਇਹੋ ਜੀ? ਜਿਹੜੀਆਂ ਗੱਲਾਂ ਕਰਨੀਆਂ ਨੇ ਫੇਰ ਕਰ ਲਈ, ਆ ਕੇ ਕਰ ਲਈ। ਕਿਤੇ ਨਹੀਂ ਭੱਜਦੀ ਇਹ, ਇੱਥੇ ਹੀ ਹੈ, ਸਾਰੀ ਉਮਰ ਇੱਥੇ ਹੀ ਰਹਿਣਾ ਇਹਨੇ। ਗੱਲ ਸੁਣੀ ਪ੍ਰੀਤ, ਜਾ ਵਗ ਜਾ, ਹੁਣ ਦੇਖਦਾ ਕੀ ਆ?
ਚਲੋ।
ਇੱਧਰ ਆ, ਗੱਲ ਸੁਣ ਮੇਰੀ। ਦੇਖ ਪ੍ਰੀਤ, ਤੈਨੂੰ ਮੈਂ ਇੰਨੀ ਕੁ ਗੱਲ ਸਮਝਾ ਦਿੰਨੀ ਆ ਵੀ ਇਸ ਘਰ ਦਾ ਮੋਢੀ ਮੈਂ ਤੇ ਗੁਰੀ ਆ, ਕਿਉਂਕਿ ਗੁਰੀ ਹੈਗਾ ਜਿਹੜਾ ਘਰ ਦੇ ਸਾਰੇ ਖਰਚੇ ਚੱਕਦਾ, ਤੇ ਆ ਸ਼ੈਰੀ ਨੇ ਨਾ ਕਦੇ ਪੰਜੀ ਤੱਕ ਨਹੀਂ ਫੜਾਈ ਘਰੇ। ਮੈਂ ਤੈਨੂੰ ਇੱਕ ਗੱਲ ਸਮਝਾਉਣੀ ਹੈਗੀ ਵੀ ਕਦੇ ਘਰ ਦੇ ਵਿੱਚ ਆਪਦੀ ਚਲਾਉਣ ਦੀ ਕੋਸ਼ਿਸ਼ ਨਾ ਕਰੀ, ਚੱਲੂਗੀ ਤਾਂ ਮੇਰੀ।
ਕੋਈ ਗੱਲ ਨਹੀਂ ਦੀਦੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰਾਂਗੀ। ਰਹੀ ਗੱਲ ਸ਼ੈਰੀ ਦੀ, ਇਹ ਮਿਹਨਤ ਤਾਂ ਕਰੀ ਜਾਂਦੇ ਨੇ, ਕੋਈ ਗੱਲ ਨਹੀਂ, ਹੌਲੀ ਹੌਲੀ ਇਹ ਵੀ ਜ਼ਿੰਮੇਵਾਰੀ ਨੂੰ ਸਮਝ ਜਾਣਗੇ।
ਮੈਨੂੰ ਤਾਂ ਹਾਸਾ ਆਉਂਦਾ ਵੀ ਤੇਰੇ ਮਾਂ ਪਿਓ ਨੇ ਕੀ ਦੇਖ ਕੇ ਸ਼ੈਰੀ ਨਾਲ ਤੇਰਾ ਵਿਆਹ ਕਰਤਾ। ਪੱਲੇ ਥੱਲੇ ਕੁਝ ਹੈ ਨਹੀਂ ਇਹਦੇ, ਕਮਾਉਂਦਾ ਨਹੀਂ ਹੈਗਾ 1 ਰੁਪਈਆ ਇਹ, ਪਤਾ ਨਹੀਂ ਕੀ ਸੋਚ ਕੇ ਵਿਆਹ ਕਰਤਾ। ਸਰਿਆ ਪਿਆ ਪਿਆ ਅੱਜ ਕੱਲ੍ਹ ਮਾਂ ਪਿਓ ਦਾ ਵੀ।
ਦੀਦੀ, ਇਹ ਤਾਂ ਸੰਜੋਗਾਂ ਦੀ ਗੱਲ ਹੁੰਦੀ ਹੈ, ਜਿੱਥੇ ਮੇਰੇ ਸੰਜੋਗ ਲਿਖੇ ਸੀਗੇ ਉੱਥੇ ਮੇਰਾ ਵਿਆਹ ਹੋ ਗਿਆ। ਕੋਈ ਗੱਲ ਨਹੀਂ, ਤੁਹਾਨੂੰ ਕਹਿ ਤਾਂ ਰਹੀ ਹਾਂ, ਸ਼ੈਰੀ ਬਹੁਤ ਮਿਹਨਤੀ ਮੁੰਡਾ ਹੈ, ਹੌਲੀ ਹੌਲੀ ਜ਼ਿੰਮੇਵਾਰੀ ਨੂੰ ਸਮਝ ਜਾਊਗਾ।
ਚੰਗੀ ਗੱਲ ਹੈ ਜੇ ਸਮਝ ਜੇ, ਕਿਉਂਕਿ ਨਾ ਸਮਝ ਨੂੰ ਮੈਂ ਘਰੇ ਰੱਖਣ ਨਹੀਂ ਲੱਗੀ। ਵਿਹਲਿਆਂ ਦਾ ਮੇਰੇ ਘਰ ਦੇ ਵਿੱਚ ਕੋਈ ਕੰਮ ਨਹੀਂ, ਕਿਉਂਕਿ ਦੇਖੋ ਪਹਿਲਾਂ ਤਾਂ ਇੱਕ ਜਣੇ ਦਾ ਖਰਚਾ ਚੱਕਦੇ ਸੀ ਅਸੀਂ, ਹੁਣ ਸੁੱਖ ਨਾਲ ਦੋ ਹੋ ਗਏ। ਹੁਣ ਦੇਖੋ ਵਾਧਾ ਵਾਧਾ ਪਰਿਵਾਰ ਅੱਗੇ ਵਧ ਹੀ ਜਾਂਦਾ। ਸਿਆਣੀ ਆ ਤੂੰ, ਤੈਨੂੰ ਸਮਝਾਉਣ ਦੀ ਲੋੜ ਨਹੀਂ। ਤੇ ਹਾਂ, ਅੱਜ ਦਿਨ ਵਧੀਆ ਹੈਗਾ। ਤੇਰਾ ਬਾਈ ਤਾਂ ਐਵੇਂ ਕਮਲੀਆਂ ਮਾਰੀ ਜਾਂਦਾ ਵੀ ਕੱਲ ਪਰਸੋਂ ਚੜਾਵਾਂਗੇ ਚੌਂਕੇ ਚੁੱਲ੍ਹੇ, ਉਹਨੂੰ ਕੀ ਪਤਾ ਤੀਵੀਂ ਦੇ ਕੰਮਾਂ ਦਾ। ਤੂੰ ਐਂ ਕਰ, ਜਾ ਕੇ ਆਟਾ ਗੁੰਨ ਲੈ ਗੁੜ ਵਾਲਾ ਤੇ ਲਾ ਕੇ ਮਿੱਠੀਆਂ ਰੋਟੀਆਂ ਲਾ ਲੈ ਜਾ ਕੇ, ਠੀਕ ਹੈ?
ਠੀਕ ਹੈ ਦੀਦੀ।
ਦੇਖੀ ਚੱਲ ਤੇਰੇ ਨਾਲ ਅੱਗੇ ਅੱਗੇ ਕੀ ਕਰਦੀ ਮੈਂ। ਮੈਨੂੰ ਰੰਗ ਦਿਖਾਉਂਦੇ ਤੀਗੇ, ਗੁਰੀ ਨੂੰ ਹੁਣ ਪਤਾ ਲੱਗੂਗਾ ਵੀ ਮੇਰੀ ਚੌਧਰ ਕਿੰਨੀ ਕੁ ਹੈ ਇਸ ਘਰ ਦੇ ਵਿੱਚ।
ਆ ਕਿੱਧਰ ਤੁਰਿਆ ਜਾਂਦਾ? ਕਮਾਲ ਆ ਯਾਰ। ਉਹ ਨਾ ਮੈਨੂੰ ਇੱਕ ਗੱਲ ਦੱਸ, ਇਹੋ ਜਿਹੀ ਕੀ ਗੱਲ ਆ ਤੇ ਤੂੰ ਘਰੇ ਨੀ ਟਿੱਕੇ ਬੈਠ ਜਾਂਦਾ? ਉਹ ਇੱਕ ਦਿਨ ਤਾਂ ਘਰੇ ਬਹਿ ਜਾਏਗਾ, ਤੇਰਾ ਕੀ ਵਿਗੜ ਜੂ?
ਉਹ ਬਾਈ ਮੈਂ ਕੀ ਕਰਾਂ, ਮੈਨੂੰ ਤਾਂ ਭਾਬੀ ਨੇ ਭੇਜਤਾ।
ਨਾ ਮੈਨੂੰ ਇਹ ਦੱਸ ਓਏ, ਤੂੰ ਕੋਈ ਜਵਾਕ ਆ ਹੈ ਜਿਹਨੂੰ ਭਾਬੀ ਨੇ ਕਹਿਤਾ ਵੀ ਤੂੰ ਨਿਕਲ ਜਾ ਤੇ ਤੂੰ ਨਿਕਲਿਆ ਆ?
ਉਹ ਬਾਈ ਤੈਨੂੰ ਪਤਾ ਤਾਂ ਹੈ ਭਾਬੀ ਕਿੱਥੇ ਵਾਰੀ ਆਣ ਦਿੰਦੀ ਐ। ਉਹ ਨਾਲੇ ਉਹ ਨਵੀਂ ਨਵੀਂ ਆਈ ਐ ਹਲੇ ਘਰੇ, ਮੈਂ ਉਹਦੇ ਮੂਹਰੇ ਕੀ ਬੋਲਦਾ।
ਚੱਲ ਜਾ, ਜਿਹੜਾ ਕੰਮ ਕਰਕੇ ਆਣਾ ਕਰਿਆ। ਇਹਨੂੰ ਤਾਂ ਮੈਂ ਪੁੱਛਦਾ ਜਾ ਕੇ ਵੀ ਕੀ ਦਿੱਕਤ ਆ ਉਹਨੂੰ, ਸਾਲਾ ਦਿਮਾਗ ਖਰਾਬ ਕਰ ਰੱਖਿਆ।
ਚਲ ਠੀਕ ਹੈ ਬਾਈ।
ਆਹ ਕਿਹੋ ਜਿਹੀ ਰੋਟੀ ਲਾਹੀ ਜਾਂਦੀ ਐ? ਤੈਨੂੰ ਕਿਸੇ ਨੇ ਸਿਖਾਇਆ ਸਿਖੂਇਆ ਨਹੀਂ ਹੈਗਾ? ਮੈਨੂੰ ਲੱਗਦਾ ਕੰਮ ਕੁੰਮ ਘੱਟ ਕੀਤਾ ਹੈ।
ਹਾਂ ਭਾਬੀ, ਸਹੀ ਕਹੀ ਜਾਂਦੇ ਹੋ ਤੁਸੀਂ। ਮੈਂ ਨਾ ਪੇਕੇ ਘਰੇ ਕੰਮ ਬਿਲਕੁਲ ਨਹੀਂ ਕਰਿਆ। ਮੇਰਾ ਨਾ ਅਸਲ 'ਚ ਪੜ੍ਹਾਈ ਵੱਲ ਜ਼ਿਆਦਾ ਧਿਆਨ ਸੀਗਾ, ਕੰਮਾਂ ਕਾਰਾਂ ਵੱਲ ਘੱਟ ਧਿਆਨ ਸੀਗਾ।
ਰੋਟੀ ਚੱਕ ਲੈ, ਮੱਚ ਗਈ। ਨਾਲੇ ਪੜ੍ਹ ਲਿਖ ਕੇ ਕਿਹੜਾ ਤੂੰ ਜੱਜ ਬਣਨਾ ਹੈ? ਕਰਨਾ ਤਾਂ ਇੱਥੇ ਕੰਮ ਹੈ। ਤੋਰਿਆ ਵੀ ਕਿਹਦੇ ਨਾਲ ਹੈ? ਦਿਹਾੜੀਦਾਰ ਨਾਲ। ਪੜ੍ਹਾ ਲਗਾ ਕੇ ਦੱਸ ਕਿ ਕਿਹੜਾ ਤੀਰ ਮਾਰ ਲਿਆ।
ਦੇਖੋ ਭਾਬੀ, ਮੈਂ ਨਾ ਸ਼ੈਰੀ ਨਾਲ ਗੱਲ ਕਰੀ ਸੀਗੀ ਵੀ ਮੈਂ ਅੱਗੇ ਪੜ੍ਹਾਈ ਕੰਟੀਨਿਊ ਕਰ ਲਾਂਗੀ, ਨਾਲੇ ਉਹਨਾਂ ਦਾ ਕੰਮਾਂ ਕਾਰਾਂ 'ਚ ਵੀ ਸਾਥ ਦਿਆ ਕਰਾਂਗੀ ਮੈਂ।
ਕਿਹੜੇ ਕੰਮ ਕਰ? ਜੇ ਸ਼ਹਿਰੀ ਕੋਈ ਕੰਮ ਕਾਰ ਕਰਦਾ ਹੋਊਗਾ ਫੇਰ ਹੀ ਸਾਥ ਦੇਂਗੀ। ਨਾਲੇ ਤੈਨੂੰ ਕਿਹਨੇ ਕਹਿਤਾ? ਕਿਹਨੇ ਤੈਨੂੰ ਵੱਡੇ ਵੱਡੇ ਸੁਪਨੇ ਦਿਖਾਤੇ? ਦੇਖ ਭਾਈ, ਇਸ ਘਰ ਨੂੰ ਸਾਂਭਣਾ ਹੁਣ ਤੇਰਾ ਕੰਮ ਹੈ। ਮੈਂ ਬਥੇਰੇ ਸਾਲ ਕੰਮ ਕਰ ਲਿਆ, ਬਥੇਰਾ ਧੰਦ ਪਿੱਟ ਲਿਆ। ਹੁਣ ਤੇਰਾ ਕੰਮ ਹੈ ਇਸ ਘਰ ਨੂੰ ਸਾਂਭ ਕੇ ਰੱਖਣਾ, ਇਸ ਘਰ ਦਾ ਕੰਮ ਕਾਰ ਸਾਂਭਣਾ। ਜੇ ਤੂੰ ਪੜਨ ਲੱਗ ਗਈ ਜਾਂ ਕੋਈ ਕੰਮ ਕਾਰ ਕਰਨ ਲੱਗ ਗਈ, ਫਿਰ ਘਰ ਕੌਣ ਸਾਂਭੂਗਾ?
ਭਾਬੀ, ਮੈਂ ਕਦੋਂ ਮਨਾ ਕਰਿਆ ਵੀ ਹਾਂ ਮੈਂ ਕੰਮ ਕਾਰ ਕਰਨੇ ਨਹੀਂ ਹੈਗੇ? ਮੈਂ ਕਹੀ ਜਾਂਦੀ ਹਾਂ ਵੀ ਜਿਹੜਾ ਤੁਸੀਂ ਕੰਮ ਕਹੋਗੇ ਮੈਂ ਕਰ ਲਾਂਗੀ।
ਨਾਲੇ
ਜਿੰਨਾ ਟਾਈਮ ਬਚਿਆ ਉਨੇ ਕੁ ਟਾਈਮ 'ਚ ਮੈਂ ਆਪਣੀ ਪੜ੍ਹਾਈ ਪੂਰੀ ਕਰ ਲਾਂਗੀ।
ਨਾ ਤੇਰੇ ਪੜ੍ਹਾਈ ਦਾ ਖਰਚਾ ਕਿਹੜਾ ਚੱਕਿਆ ਕਰੂਗਾ? ਹਾਂ, ਗੁਰੀ ਕੋਲ ਤਾਂ ਘਰ ਦਾ ਹੀ ਖਰਚਾ ਮਸਾ ਤੁਰਦਾ, ਹੁਣ ਇਹ ਕਿੱਥੋਂ ਲਾਉਣੇ ਆ ਪੈਸੇ ਤੇਰੇ ਪੜ੍ਹਾਈ ਦੇ ਖਰਚੇ ਤੇ?
ਦੀਦੀ, ਕੋਈ ਗੱਲ ਨਹੀਂ, ਜਿੱਥੋਂ ਮਰਜ਼ੀ ਅਰੇਂਜ ਕਰੀਏ, ਪਰ ਮੈਂ ਅੱਗੇ ਪੜ੍ਹਾਈ ਕੰਟੀਨਿਊ ਕਰਾਂਗੀ। ਇਹ ਗੱਲ ਮੈਨੂੰ ਸ਼ੈਰੀ ਨੇ ਵੀ ਕਹਿਤੀ।
ਸ਼ਹਿਰੀ ਤਾਂ ਭਕਾਈ ਮਾਰਦਾ ਹੈ। ਸ਼ਹਿਰੀ ਕੋਲ ਕੀ ਢਾਵੇਂ ਨੇ? ਉਹਨੇ ਕੀ ਕਰਨਾ? ਉਹਨੇ ਵੀ ਗੁਰੀ ਤੋਂ ਮੰਗ ਕੇ ਹੀ ਦੇਣੇ ਨੇ ਤੈਨੂੰ ਪੈਸੇ।
ਨਾ ਕੀ ਗੱਲ, ਕਿਉਂ ਕੁੜੀ ਨੂੰ ਤੂੰ ਦਬਕੇ ਮਾਰੀ ਜਾਂਦੀ ਆ?
ਦਬਕੇ ਨਾ ਮਾਰਾਂ, ਹੋਰ ਕੀ ਕਰਾਂ? ਨਾ ਮੈਨੂੰ ਇੱਕ ਗੱਲ ਦੱਸੋ, ਕਹਿੰਦੀ ਪੜ੍ਹਾਈ ਕਰਨੀ ਆ ਆਖੇ ਅੱਗੇ, ਨਾ ਢਾਵੇਂ ਕੌਣ ਲਾਊਗਾ ਇਹ ਤੇ ਕੌਣ ਫੀਸਾਂ ਭਰੂਗਾ? ਨਾਲੇ ਘਰ ਕਰਨਾ ਤਾਂ ਘਰ ਦਾ ਕੰਮ ਹੈਗਾ।
ਉਹ ਚੱਲ ਯਾਰ, ਮੇਰੀ ਗੱਲ ਸੁਣ ਲੈ, ਘਰ ਦਾ ਕੰਮ ਜੇ ਹੁਣ ਪੜਨ ਨੂੰ ਕਰੇ ਪੜ੍ਹ ਲੈਣ ਦੇ, ਤੈਨੂੰ ਕੀ ਹੋਇਆ? ਤੂੰ ਹੈਗੀ ਦੱਸਦੀ ਆ ਕੰਮ ਕਰਨ ਨੂੰ।
ਹਲੇ ਕੱਲ ਆਈ ਹੈਗੀ, ਅੱਜ ਇਹਨੂੰ ਪੜਨ ਭੇਜਦਾ ਮੈਂ। ਘਰ ਦਾ ਕੰਮ ਸਿੱਖਿਆ ਨਹੀਂਗਾ, ਆਉਂਦਾ ਕੁਛ ਹੈ ਨਹੀਂ, ਘਰੋਂ ਕੁਛ ਸਿਖਾ ਕੇ ਨੀ ਤੋਰੀ ਹੈਗੀ, ਲੱਖਣ ਕਿਸੇ ਚੱਜ ਦਾ ਨਹੀਂ ਹੈਗਾ ਇਹਨੂੰ।
ਮੈਨੂੰ ਹੁਣ ਲੱਗਿਆ ਪਤਾ, ਤਾਂ ਹੀ ਤੈਨੇ ਸ਼ਹਿਰੀ ਨੂੰ ਬਾਹਰ ਭੇਜਿਆ ਸੀ ਹਨਾ, ਵੀ ਬਾਅਦ ਚ ਇਹਨੂੰ ਤੰਗ ਕਰ ਸਕੇ ਤੂੰ।
ਅੱਛਾ, ਲਾਤੀਆਂ ਫਿਰ ਉਂਗਲਾਂ ਭਰਾ ਨੇ ਹੈ। ਮੈਂ ਉਹਨੂੰ ਮਾੜਾ ਜਿਹਾ ਬਾਹਰ ਕੀ ਭੇਜਤਾ ਪਸ਼ੂਆਂ ਨੂੰ ਦਵਾਈ ਲੈਣ, ਤੇ ਤੈਨੂੰ ਉਂਗਲਾਂ ਲਾ ਕੇ ਉਹਨੂੰ ਇੱਥੇ ਭੇਜਤਾ। ਬੜਾ ਹੁਸ਼ਿਆਰ ਬੰਦਾ ਹੈਗਾ, ਸਕੀਮਾਂ ਵਧੀਆ ਲਾਉਂਦੇ ਤੁਸੀਂ ਦੋਨੇ ਜੀ।
ਹਾਂ, ਨਹੀਂ ਨਹੀਂ ਦੀਦੀ, ਇਹ ਕਿਹੋ ਜਿਹੀ ਗੱਲਾਂ ਕਰੀ ਜਾਂਦੇ ਹੋ ਤੁਸੀਂ? ਵੀਰ ਜੀ, ਮੈਂ ਤਾਂ ਕਦੇ ਇਹੋ ਜਿਹੀ ਗੱਲ ਵੀ ਨਹੀਂ ਕਰੀ ਹੈਗੀ।
ਉਹ ਬਾਈ ਮੈਨੂੰ ਪਤਾ, ਤੂੰ ਮੇਰੀ ਗੱਲ ਸੁਣ, ਤੂੰ ਇੱਕ ਕੰਮ ਕਰ, ਤੂੰ ਮੈਨੂੰ ਰੋਟੀ ਪਾ ਕੇ ਦੇ।
ਕੋਈ ਨਾ, ਪਾ ਦਿੰਨੀ ਆ ਰੋਟੀ।
ਪਾ ਦਿੰਦੀ ਆ ਰੋਟੀ। ਕੋਈ ਨਹੀਂ ਬੁਗੇ, ਇਹ ਤੋਂ ਡਰਨ ਦੀ ਲੋੜ ਨਹੀਂ ਹੈਗੀ, ਮੈਂ ਬੈਠਾ।
ਕਿਉਂ? ਜੇ ਇਹਨੂੰ ਮੈਂ ਕੋਈ ਗੱਲ ਕੰਮ ਦੀ ਗੱਲ ਕਹਿਣੀ ਆਂਗੀ, ਕੋਈ ਚੰਗੀ ਮੱਤ ਦਿੰਦੀ ਆ, ਕੋਈ ਮਾੜੀ ਗੱਲ ਕਹਿਣੀ ਆਂਗੀ ਇਹਨੂੰ? ਮੈਂ ਘਰ ਦਾ ਕੰਮ ਹੀ ਸਿਖਾਉਣੀ ਆਂਗੀ, ਕੀ ਮਾੜਾ ਕਰਦੀ ਆ?
ਪਰ ਤਰੀਕਾ ਹੁੰਦਾ ਹਰ ਇੱਕ ਚੀਜ਼ ਦਾ, ਇਹ ਨਹੀਂ ਹੁੰਦਾ ਵੀ ਅਗਲੇ ਦੇ ਗਲ ਪੈ ਜਾਓ।
ਹੁਣ ਤਾਂ ਐਂ ਹੈਗਾ ਵੀ ਗੋਡੇ ਨਾਲ ਗੋਡਾ ਜੋੜ ਕੇ ਬਹਿ ਜਾ ਕਰਾਂ, ਮੇਰੀ ਜਨਾਨੀ ਨੇ ਕੋਈ ਕੰਮ ਨਾ ਕਿਹਾ ਕਰੇ।
ਵੀਰ ਜੀ, ਦੀਦੀ, ਕਾਹਤੋਂ ਤੁਸੀਂ ਸਾਡੇ ਕਰਕੇ ਲੜੀ ਜਾਂਦੇ ਹੋ?
ਲੜਾਂਗੇ, ਹੋਰ ਕੀ ਕਰਾਂਗੇ ਦੱਸ? ਤੁਹਾਡੇ ਆਉਣ ਕਰਕੇ ਕਲੇਸ਼ ਪੈ ਗਿਆ। ਤੇਰਾ ਬੰਦਾ ਲੈ ਚੂੜੀਆਂ ਲਾ ਲਾ ਕੇ ਸਾਨੂੰ ਲੜਾਈ ਜਾਂਦਾ।
ਇਹੋ ਜਿਹੀ ਗੱਲ ਹੀ ਨਹੀਂ ਹੈਗੀ ਦੀਦੀ, ਕਿਉਂ ਤੁਸੀਂ ਐਵੇਂ ਬੋਲੀ ਜਾਂਦੇ ਹੋ ਸਾਨੂੰ ਦੋਨਾਂ ਨੂੰ?
ਕੱਲ ਤੂੰ ਆਈ ਨਹੀਂ ਹਜੇ, ਅੱਜ ਹੀ ਤੈਨੂੰ ਬੀਏ ਕਰਾ ਦਈਏ। ਹੋਰ ਨਾ ਮੈਂ ਤੈਨੂੰ ਕਦੇ ਆਈਲੈਟਸ ਦੀਆਂ ਕਲਾਸਾਂ ਲਵਾ ਦਾਂ।
ਉਹ ਤੂੰ ਮੇਰੀ ਗੱਲ ਸੁਣ, ਚੱਲ ਕੋਈ ਗੱਲ ਨਹੀਂ, ਜੇ ਇਹਨੇ ਮਿੱਠੇ ਰੋਟੀਆਂ ਬਣਾਤੀ ਹੈ ਨਾ, ਤੂੰ ਮੈਨੂੰ ਮਿੱਠੀ ਰੋਟੀ ਪਾ ਕੇ ਦੇ।
ਲਿਆਉਣੀ ਆ, ਬੈਠੋ ਜਾ ਕੇ। ਨਾਲੇ ਖੜ ਜਾ, ਚਾਹ ਬਣਾ ਦੇ ਤੇਰੇ ਬਾਈ ਨੂੰ, ਮੈਂ ਮਾੜਾ ਜਿਹਾ ਗੁਆਂਢੀਆਂ ਦੇ ਜਾਇਆ ਮਾਂ। ਨਾਲੇ ਮਿੱਠੀਆਂ ਰੋਟੀਆਂ ਬਾਅਦ ਚ ਮਿਲਣਗੀਆਂ, ਪਹਿਲਾਂ ਗੁਆਂਢੀਆਂ ਨੂੰ ਵੰਡਿਆ ਮਾਂ ਜਾ ਕੇ।
ਨਾ ਗੁਆਂਢੀ ਤੈਨੂੰ ਬਹੁਤ ਫਿਕਰ ਆ ਹਨਾ, ਘਰ ਦੀ ਤੈਨੂੰ ਫਿਕਰ ਨਹੀਂ ਹੈਗੀ।
ਅਗਲੇ ਕੀ ਕਹਿਣਗੇ ਵੀ ਹਾਂ ਆਪ ਹੀ ਬਣਾ ਬਣਾ ਕੇ ਮਿੱਠੀਆਂ ਰੋਟੀਆਂ ਖਾ ਗਏ, ਇਹਨਾਂ ਨੂੰ ਨਵੀਂ ਬਹੂ ਦਾ ਜਮੀ ਚਾਅ ਨਹੀਂ, ਗੱਲਾਂ ਕਰਾਉਣੀਆਂ ਲੋਕਾਂ ਤੋਂ।
ਅੱਛਾ, ਬਾਹਰ ਨਾ ਜਾ ਦੇਖੀ, ਘਰੇ ਨਾ ਜਾ ਦੇਖੀ, ਘਰੇ ਤੈਨੂੰ ਤੂੰ ਵੱਡੇ ਖਾਣ ਵਾਂਗੂ ਪੈ ਰਹੀ ਆ।
ਚੱਲ ਚੰਗਾ ਵੇ, ਮਰੋ ਪਰਾਂ।
ਲੈ ਹੈ ਕਮਲੀ, ਤੈਨੂੰ ਕੀ ਹੋ ਗਿਆ ਹੁਣ? ਤੂੰ ਕਾਹਤੋਂ ਮਨ ਉਦਾਸ ਕਰ ਰਹੀ ਆ?
ਕੁਛ ਨਹੀਂ ਵੀਰੇ, ਬਸ।
ਓ ਯਾਰ ਕਮਾਲ ਦੀ ਗੱਲ ਆ, ਤੈਨੂੰ ਮੈਂ ਕੀ ਗੱਲ ਕਹੀ ਸੀ ਵੀ ਮੈਂ ਤੇਰਾ ਬੜਾ ਭਾਈ ਆ, ਤੂੰ ਮੈਨੂੰ ਦੱਸ ਗੱਲ ਕੀ ਆ?
ਵੀਰੇ ਕੁਛ ਨਹੀਂ, ਮੈਂ ਤਾਂ ਸਿਰਫ ਦੀਦੀ ਨੂੰ ਇੰਨਾ ਹੀ ਕਿਹਾ ਸੀਗਾ ਵੀ ਮੈਂ ਆਪਣੀ ਪੜ੍ਹਾਈ ਅੱਗੇ ਕਰਨੀ ਹੈ ਤੇ ਦੀਦੀ ਨੇ ਸਾਫ਼ ਮਨਾ ਕਰਤਾ। ਮੈਂ ਸੋਚਿਆ ਚੱਲ ਸ਼ੈਰੀ ਦੀ ਮਦਦ ਹੋ ਜੂਗੀ ਇੰਨੇ 'ਚ ਹੀ।
ਲੈ ਇਹ ਤਾਂ ਵਧੀਆ ਗੱਲ ਆ, ਜੇ ਤੂੰ ਪੜ੍ਹਨਾ ਚਾਹੁੰਦੀ ਆ ਫਿਰ ਤਾਂ ਤੂੰ ਪੜ੍ਹ। ਤੇ ਮੇਰੀ ਗੱਲ ਸੁਣ, ਆ ਖਰਚੇ ਖੁਰਚੇ ਦੀ ਫਿਕਰ ਨਾ ਕਰੀ, ਮੈਂ ਬੈਠਾ ਨਾ।
ਨਹੀਂ ਵੀਰੇ, ਮੈਨੂੰ ਸਿਲਾਈ ਆਉਂਦੀ ਹੈ, ਕੱਪੜੇ ਦੀ ਸਿਲਾਈ ਕਰਕੇ ਨਾ ਮੈਂ ਆਪਣਾ ਖਰਚਾ ਆਪੇ ਕੱਢ ਲਿਆ ਕਰਾਂਗੀ, ਤੁਸੀਂ ਫਿਕਰ ਨਾ ਕਰੋ।
ਲੈ ਤੇਰਾ ਦਿਮਾਗ ਖਰਾਬ ਆ, ਤੂੰ ਹੁਣੇ ਤਾਂ ਵਿਆਹ ਕੇ ਆਈ ਆ, ਤੈਨੂੰ ਹੁਣੇ ਬਾਹਰ ਦੇ ਕੰਮ ਲਾ ਦੀ ਹੈ ਨਾ। ਤੂੰ ਆਪਣੀ ਪੜ੍ਹਾਈ ਕਰ ਤੇ ਆਪਣੇ ਘਰ ਦਾ ਕੰਮ ਕਰ, ਇੰਨੀ ਬਹੁਤ ਆ।
ਠੀਕ ਹੈ ਵੀਰੇ, ਜਿਵੇਂ ਤੁਸੀਂ ਕਹੋ।
ਹਾਂ, ਉਹ ਸੱਚ ਮੇਰੇ ਤਾਂ ਦਿਮਾਗ ਚੋਂ ਨਿਕਲ ਗਈ ਗੱਲ। ਆ ਲੈ ਫੜ, ਇਹ ਤੇਰੀ ਰੋਟੀ ਤੇ ਬਈ ਸ਼ਗਨ ਆ।
ਵੀਰੇ ਤੁਸੀਂ ਮੈਨੂੰ ਐਡੀ ਵੱਡੀ ਗੱਲ ਕਹਿਤੀ ਵੀ ਮੈਂ ਆਪਦੀ ਪੜ੍ਹਾਈ ਅੱਗੇ ਕਰਾਂ, ਇਹ ਤੋਂ ਵੱਡਾ ਸ਼ਗਨ ਹੋਰ ਕੀ ਹੋ ਸਕਦਾ ਹੈ?
ਉਹ ਕੋਈ ਗੱਲ ਨਹੀਂ, ਮੈਂ ਤਾਂ ਤੇਰੇ ਨਾਲ ਹਰ ਟਾਈਮ ਖੜਾ, ਠੀਕ ਹੈ ਨਾ? ਤੂੰ ਫਿਕਰ ਨਾ ਕਰ ਕਰ ਮੇਰੇ ਹੁੰਦੇ।
ਠੀਕ ਹੈ ਵੀਰੇ।
ਹਾਂ ਲਿਆ, ਨਾਲੇ ਰੋਟੀ ਪਾ ਦੇ, ਮੈਂ ਰੋਟੀ ਖਾ ਲਾਂ, ਠੀਕ ਆ?
ਹਾਂਜੀ ਵੀਰੇ। ਕਿੰਨੇ ਚੰਗੇ ਨੇ ਵੀਰ ਜੀ, ਮੇਰੇ ਇੱਕ ਬੋਲ ਤੇ ਹੀ ਇਹਨਾਂ ਨੇ ਮੇਰੀ ਸਾਰੀ ਰੀਝ ਪੂਰੀ ਕਰਤੀ। ਹੁਣ ਮੈਂ ਅੱਗੇ ਪੜ੍ਹਾਈ ਕਰਕੇ ਨਾ ਕੁਛ ਬਣ ਕੇ ਦਿਖਾਵਾਂਗੀ ਤੇ ਨੌਕਰੀ ਲੱਗਾਂਗੀ। ਸੱਚ ਮਿੱਠੀ ਰੋਟੀਆਂ ਤਾਂ ਦੇ ਆਵਾਂ ਵੀਰੇ ਨੂੰ।
ਉਹ ਯਾਰ ਸ਼ੈਰੀ, ਤੈਨੂੰ ਜਿਹੜੇ ਬਿਜ਼ਨਸ ਬਾਰੇ ਕਿਹਾ ਤੀ, ਤੂੰ ਉਹ 'ਤੇ ਕਰੀ ਹੈ ਵਿਚਾਰ ਕੋਈ ਕਿ ਨਾ?
ਮੈਂ ਕਰੀ ਸੀ ਬਾਈ ਨਾਲ ਗੱਲ, ਬਾਈ ਨੂੰ ਆਈਡੀਆ ਵਧੀਆ ਨਹੀਂ ਲੱਗਿਆ। ਉਹ ਕਹਿੰਦਾ ਜਿਹੜੀ ਫੈਕਟਰੀ 'ਚ ਤੂੰ ਲੱਗਿਆ ਹੋਇਆ ਉੱਥੇ ਹੀ ਲੱਗਿਆ ਰਹਿ, ਨਾਲੇ ਆਉਣ ਵਾਲੇ ਟਾਈਮ 'ਚ ਕਹਿੰਦਾ ਤੇਰੀ ਉੱਥੇ ਹੀ ਤਨਖਾਹ ਤਨਖੂਹ ਵੱਧ ਜੂਗੀ।
ਯਾਰ ਸ਼ੈਰੀ, ਇੱਕ ਗੱਲ ਕਹਾਂ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਤੇਰਾ ਭਰਾ ਨਾ ਹਮੇਸ਼ਾ ਹੀ ਤੈਨੂੰ ਆਪਣੇ ਹੱਥ ਹੇਠ ਰੱਖਣਾ ਚਾਹੁੰਦਾ ਯਾਰ।
ਉਹ ਨਹੀਂ ਬਾਈ, ਐਦਾਂ ਦੀ ਕੋਈ ਗੱਲ ਨਹੀਂ ਹੈਗੀ।
ਉਹ ਰਹਿਣ ਦੇ ਯਾਰ, ਕਈਆਂ ਨੂੰ ਤਾਂ ਆਦਤ ਹੁੰਦੀ ਆ ਤੇਰੇ ਭਰਾ ਵਰਗਿਆਂ ਨੂੰ ਵੀ ਉਹ ਤੇਰੇ ਵਰਗਿਆਂ ਨੂੰ ਉੱਪਰ ਨਹੀਂ ਉੱਠਣ ਦੇਣਾ ਹੈਗਾ। ਨਾਲੇ ਕਮਲਿਆ, ਜੇ ਕੱਲ੍ਹ ਨੂੰ ਤੂੰ ਕਾਮਯਾਬ ਹੋ ਗਿਆ, ਫਿਰ ਉਹਦੇ ਖੇਤਾਂ ਦੇ ਕੰਮ ਕੌਣ ਕਰੂਗਾ? ਤੂੰ ਆਪ ਸੋਚ। ਨਾਲੇ ਜਿਹੜੇ ਵਿਆਹ ਹੁਣ ਜਾ ਕੇ ਆਏ ਆਪਾਂ, ਉਹ ਕੋਈ ਵਿਆਹ ਤੀ ਯਾਰ?
ਜੇ ਬਾਈ ਉਹ ਮੈਨੂੰ ਆਪਣਾ ਭਰਾ ਨਹੀਂ ਮੰਨਦਾ, ਚੱਲ ਕੋਈ ਗੱਲ ਨਹੀਂ, ਪਰ ਮੈਂ ਉਹਨੂੰ ਹਮੇਸ਼ਾ ਆਪਣਾ ਵੱਡਾ ਭਰਾ ਮੰਨ ਕੇ ਨਾ ਬਾਪ ਦੀ ਥਾਂ ਤੇ ਰੱਖਿਆ। ਨਾਲੇ ਜੇ ਅਸੀਂ ਹੁਣ ਅੱਡ ਹੁੰਨੇ ਆ ਨਾ, ਤਾਂ ਸਾਰੀ ਗੱਲ ਪ੍ਰੀਤ ਤੇ ਜਾਊਗੀ।
ਹੁਣ ਤੂੰ ਆਪ ਦੇਖ, ਆਪ ਤਾਂ ਉਹਨੇ ਕਿੰਨੇ ਵਧੀਆ ਘਰ ਦੇ ਵਿੱਚ ਵਿਆਹ ਕਰਵਾਇਆ ਤੇ ਤੇਰਾ ਜਮੀ ਗਰੀਬ ਘਰ ਦੇ ਵਿੱਚ ਵਿਆਹ ਕਰਵਾਤਾ, ਜਿੱਥੇ ਕੋਈ ਮਿਲਣ ਵਰਤਣ ਵਾਲਾ ਵੀ ਨਹੀਂ ਹੈਗਾ। ਓਏ ਤਾਂ ਹੀ ਤਾਂ ਤੇਰਾ ਕਿਤੇ ਚੰਗੇ ਘਰੇ ਵਿਆਹ ਨਹੀਂ ਕਰਿਆ। ਜੇ ਕਿਤੇ ਵਧੀਆ ਘਰੇ ਤੇਰਾ ਰਿਸ਼ਤਾ ਹੋਇਆ ਹੁੰਦਾ, ਆਪਾਂ ਵਿਆਹ 'ਚ ਜਾਂਦੇ, ਚੰਗੀਆਂ ਰੌਣਕਾਂ ਲਾਉਂਦੇ, ਚੰਗੇ ਮੁਰਗੇ ਸ਼ੁਰਗੇ ਖਾਂਦੇ। ਓ ਜਾ ਯਾਰ, ਇਹ ਵੀ ਕੋਈ ਵਿਆਹਾਂ 'ਚੋਂ ਵਿਆਹ ਤੀ?
ਉਹ ਨਹੀਂ ਬਾਈ, ਪ੍ਰੀਤ ਬਹੁਤ ਚੰਗੀ ਕੁੜੀ ਐ, ਤਾਂ ਹੀ ਬਾਈ ਨੇ ਉੱਥੇ ਵਿਆਹ ਕਰਾਇਆ ਮੇਰਾ ਉਹਦੇ ਨਾਲ।
ਉਹ ਤੂੰ ਨਹੀਂ ਸਮਝਦਾ, ਤੈਨੂੰ ਆਪਣੇ ਥੱਲੇ ਲਾ ਕੇ ਰੱਖਣਾ ਚਾਹੁੰਦਾ ਉਹ, ਤੈਨੂੰ ਆਪਦੇ ਬਰਾਬਰ ਦਾ ਨਹੀਂ ਸਮਝਦਾ। ਨਹੀਂ ਤੇਰਾ ਕਿਤੇ ਚੰਗੇ ਘਰੇ ਰਿਸ਼ਤਾ ਨਾ ਕਰਾਉਂਦਾ ਹੋਈ ਯਾਰ।
ਉਹ ਨਹੀਂ ਯਾਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਨਾਲੇ ਤੂੰ ਐਵੇਂ ਪੁੱਠੀ ਸਿੱਧੀ ਗੱਲਾਂ ਨਾ ਸਿਖਾਈ ਜਾਇਆ ਕਰ ਮੈਨੂੰ। ਨਾਲੇ ਬਾਈ ਨੂੰ ਕੀ ਲੋੜ ਐ ਇਦਾਂ ਕਰਨ ਦੀ? ਉਹ ਮੇਰਾ ਵੱਡਾ ਭਰਾ ਹੈ, ਨਾਲੇ ਉਹ ਇਦਾਂ ਕਿਉਂ ਸੋਚੂਗਾ?
ਉਹ ਤੇਰਾ ਭਰਾ ਆ ਤਾਂ ਫਿਰ ਕੀ ਹੋਇਆ? ਓਏ ਉਹਨੂੰ ਵੀ ਤਾਂ ਪਤਾ ਵੀ ਉਹਦੇ ਘਰ ਵਾਲੀ ਕਿੱਦਾਂ ਦੀ ਆ। ਉਹ ਜਾਣ ਕੇ ਇਦਾਂ ਦੀ ਕੁੜੀ ਲੈ ਕੇ ਆਇਆ ਵੀ ਉਹ ਤੁਹਾਡੇ ਘਰ ਦੇ ਕੰਮ ਕਰਦੀ ਫਿਰੇ, ਨਾਲੇ ਹਮੇਸ਼ਾ ਥੱਲੇ ਲੱਗ ਕੇ ਰਹੇ। ਤੂੰ ਵੀ ਬਸ। ਚੱਲ ਠੀਕ ਆ, ਮੈਂ ਚੱਲਦਾ ਆ।
ਆਜੋ ਜੀ, ਫਿਰ ਆਪਾਂ ਲੇਟ ਹੋ ਜਾਵਾਂਗੇ, ਕੋਈ ਫਾਇਦਾ?
ਚਲੋ ਚਲੋ।
ਕਿੱਥੇ ਚੱਲੀ ਜੋੜੀ?
ਬਾਈ ਨੇ ਦੱਸਿਆ ਨੀ ਤੁਹਾਨੂੰ ਕਿ ਪ੍ਰੀਤ ਦੀ ਐਡਮਿਸ਼ਨ ਕਰਾਉਣ ਚੱਲੇ ਸੀ?
ਐਡਮਿਸ਼ਨ? ਮੈਨੂੰ ਤਾਂ ਕਿਸੇ ਨੇ ਨਹੀਂ ਦੱਸਿਆ, ਨਾਲੇ ਮੇਰੇ ਤਾਂ ਕਿਸੇ ਨੇ ਸਲਾਹ ਨਹੀਂ ਲਈ। ਪੁੱਛਦੇ ਨਹੀਂ ਕਿਸਦੇ ਨਹੀਂ, ਮੂੰਹ ਚੱਕ ਲੈਂਦੇ ਹੋਗੇ। ਕੀ ਗੱਲ, ਮੈਂ ਘਰ 'ਚ ਨਹੀਂ ਰਹਿੰਦੀ?
ਨਾ ਸਲਾਹ ਨੂੰ ਹੁਣ ਅਗਲਾ ਤੇ ਤੋਂ ਸਟਾਮ ਲੈ ਕੇ ਜਾਵੇ।
ਅਸਟਾਮ ਨੂੰ ਕੀ ਗੱਲ, ਮੈਂ ਘਰ ਦੇ ਵਿੱਚ ਹੁੰਦੀ ਨਹੀਂ ਹੈਗੀ, ਮੈਂ ਮੈਂਬਰ ਨਹੀਂ ਇਸ ਘਰ ਦਾ? ਨਾਲੇ ਕੁੜੀਏ, ਤੈਨੂੰ ਮੈਂ ਕਿਹਾ ਸੀਗਾ ਵੀ ਹਰੇਕ ਗੱਲ ਮੈਥੋਂ ਪੁੱਛ ਕੇ ਕਰਨੀ ਆ। ਤੁਸੀਂ ਆਪ ਮੁਹਾਰੇ ਮੂੰਹ ਚੱਕਦੇ ਜਿੱਥੇ ਮਰਜ਼ੀ ਤੁਰ ਜਾਂਦੇ ਹੋਗੇ। ਤੇਲ ਕਿਉਂ ਹੀ ਆਉਂਦਾ ਹੈਗਾ? 100 ਰੁਪਏ ਲੀਟਰ ਹੋ ਰਿਹਾ ਤੇਲ ਦਾ।
ਦੀਦੀ ਜੀ, ਅਸੀਂ ਕਿਹੜਾ ਕਿਤੇ ਘੁੰਮਣ ਜਾਣਾ ਹੈ? ਐਡਮਿਸ਼ਨ ਕਰਵਾਉਣ ਚੱਲੇ ਆ, ਐਡਮਿਸ਼ਨ ਕਰਾ ਕੇ ਵਾਪਸ ਮੁੜ ਕੇ ਆ ਜਾਂਗੇ, ਇੰਨਾ ਟਾਈਮ ਹੀ ਨਹੀਂ ਲਾਉਂਦੇ।
ਮੇਰੀ ਗੱਲ ਸੁਣ ਲਓ ਜੀ, ਜੇ ਇਹ ਗਈ ਨਾ ਕੋਚਿੰਗ ਤੇ ਤਾਂ ਮੈਂ ਇਸ ਘਰ 'ਚ ਨਹੀਂ ਰਹਿਣਾ, ਮੈਂ ਆਪਦੇ ਪੇਕੇ ਚਲੀ ਜਾਊਂਗੀ।
ਯਾਰ ਆਹ ਕੀ ਗੱਲ ਹੋਈ? ਮੈਨੂੰ ਇੱਕ ਗੱਲ ਦੱਸ, ਜੇ ਉਹ ਪੜ੍ਹ ਲੂਗੀ ਘਰ ਅੱਗੇ ਵਾਲੇ ਪਾਸੇ ਨੂੰ ਜਾਊਗਾ, ਪਿੱਛੇ ਵਾਲੇ ਪਾਸੇ ਨੂੰ ਥੋੜੀ ਜਾਊਗਾ।
ਮੈਨੂੰ ਨਾ ਸਾਰਾ ਪਤਾ ਅੱਜ ਕੱਲ੍ਹ ਦੀਆਂ ਕੁੜੀਆਂ ਦਾ, ਕਿੰਨੀਆਂ ਚਲਾਕ ਹੁੰਦੀਆਂ ਨੇ ਇਹ। ਆਪ ਤਾਂ ਤਿਆਰ ਵਿਆਰ ਹੋ ਕੇ ਲਾ ਕੇ ਸੁਰਖੀ ਪਾਊਡਰ ਨਿਕਲ ਜਾ ਕਰੂਗੀ ਪੜਨ ਵਾਸਤੇ, ਤੇ ਮੈਂ ਇੱਥੇ ਘਰ ਦਾ ਸਿਆਪਾ ਕਰਿਆ ਕਰੂੰਗੀ, ਸਾਰਾ ਕੰਮ ਮੇਰੇ ਗਲ ਪਾ ਦਿਆ ਕਰੂਗੀ। ਮੈਂ ਕਿਹੜਾ ਚਲਾਕੀਆਂ ਸਮਝਦੀ ਨਹੀਂ ਹੈਗੀ।
ਦੀਦੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੇਰੀ ਜਦੋਂ ਐਡਮਿਸ਼ਨ ਹੋ ਗਈ ਨਾ, ਮੈਂ ਕੰਮ ਕਾਰ ਕਰਕੇ ਵੀ ਜਾਇਆ ਕਰੂੰਗੀ ਇੱਥੋਂ, ਤੇ ਜਦੋਂ ਮੈਂ ਪੜ੍ਹ ਕੇ ਵਾਪਸ ਆ ਗਈ ਉਦੋਂ ਵੀ ਕੰਮ ਕਰਿਆ ਕਰੂੰਗੀ, ਪਰ ਇੱਕ ਵਾਰੀ ਮੇਰੀ ਐਡਮਿਸ਼ਨ ਉੱਥੇ ਕਰਵਾ ਦਿਓ।
ਆਹੋ, ਕਰ ਲਿਆ ਕਰੇਂਗੀ ਤੂੰ ਵੱਡੀ ਮਹਾਰਾਣੀ। ਆਹ ਦੇਖ ਲਓ ਜੀ ਕਿਵੇਂ ਜ਼ਬਾਨ ਚੱਲਦੀ ਐ ਇਹਦੀ। ਇਹ ਹੁਣੇ ਡਰਾਮੇ ਕਰਦੇ ਮੈਂ ਕੰਮ ਕਰ ਲਿਆ ਕਰੂੰਗੀ, ਇਹਨੇ ਡੱਕਾ ਨਹੀਂ ਤੋੜਨਾ ਹੈਗਾ। ਫਿਰ ਮੇਰੀ ਗੱਲ ਸੁਣ ਲਓ, ਜੇ ਇਹ ਗਈ ਨਾ ਕੋਚਿੰਗ ਤੇ ਤਾਂ ਮੈਂ ਆਪਦੇ ਪੇਕੇ ਵਗ ਜੂੰਗੀ, ਸਾਰੇ ਛੱਡੂੰਗੀ ਰਿਸ਼ਤੇਦਾਰ ਵੀ ਮੇਰੀ ਇਹ ਕੋਈ ਘਰ ਇਸ ਘਰ ਚ ਸੁਣਦਾ ਨਹੀਂ ਹੈਗਾ।